ਸਾਰਾ ਵੀ ਸਾਡੇ ਨਾ ਮੁੰਡਿਆਂ ਦੀ ਲੜਾਈ ਸੀਗੀ ਕੱਲ।
ਹੂੰ।
ਉੱਥੇ ਇੱਕ ਪ੍ਰਧਾਨਗਿਰੀ ਦੇ ਉੱਤੇ ਹੈਗੇ ਸੀ ਮੁੰਡੇ, ਸਾਡੇ ਮੁੰਡੇ ਦੋ ਸੀਗੇ।
ਹੂੰ।
ਸਾਡੇ ਇੱਕ ਮੁੰਡੇ ਨੂੰ ਫੜ ਕੇ ਰੋਮਨ ਨੇ ਸੱਟਾਂ ਮਰਵਾਈਆਂ, ਪਿੱਛੇ ਬਾਹਾਂ ਮੋੜ ਲਈਆਂ।
ਹੂੰ। ਹੂੰ।
ਤੇ ਜਦੋਂ ਉਹ ਮੁੰਡੇ ਦੇ ਸਾਡੇ ਦੇ ਸੱਟ ਤਕੜੀ ਵੱਜ ਗਈ ਤੇ ਉਹਨਾਂ ਰੋਮਨ ਨੂੰ ਮੁੰਡਾ ਭੱਜ ਗਿਆ ਸਾਡਾ।
ਹੂੰ। ਹੂੰ।
ਮੁੰਡਾ ਜਦੋਂ ਭੱਜ ਗਿਆ ਤੇ ਉਹਦੇ ਮਗਰ ਮੋਟਰਸਾਈਕਲ ਲਾ ਲਏ, ਅਸੀਂ ਮੁੰਡੇ ਨੂੰ ਲੱਭਣ ਲੱਗ ਗਏ।
ਹੂੰ। ਹੂੰ।
ਮੁੰਡਾ ਸਾਨੂੰ ਮਿਲ ਗਿਆ। ਜਦੋਂ ਸ਼ਾਮ ਨੂੰ ਮੂਡ ਹੋ ਗਿਆ ਫਿਰ ਲੜਾਈ ਦਾ, ਅਸੀਂ ਆਪਦੇ ਘਰੇ ਬਹਿ ਗਏ, ਉਹ ਆਪਦੇ ਘਰੇ ਬਹਿ ਗਏ।
ਉੱਤੇ ਕਾਪੇ ਕਿਰਪਾਨਾਂ ਰੱਖੇ ਹੋਏ ਸੀ। ਆ ਕੇ ਸੁਬਾਹ ਉੱਠ ਕੇ ਨਛੱਤਰ ਨੂੰ ਪੈ ਗਏ।
ਅਸੀਂ ਆਖਿਆ ਵੀ ਸਾਡੇ ਘਰੇ ਨਾ ਆਉਣ, ਅਸੀਂ ਤਾਂ ਆਪਦੇ ਘਰੇ ਰਹਿ ਗਏ। ਤੇ ਉਹ ਜਿਹੜਾ ਨਛੱਤਰ ਤੇ ਬੰਸੋ ਸੀ, ਉਹ ਆਪਦੇ ਘਰੇ ਆ ਗਏ ਸੌਣ। ਸੁਬਾਹ ਮੇਰੇ ਭਰਾ ਨੂੰ ਅੰਦਰੋਂ ਖਿੱਚਿਆ ਗਿਆ, ਉਹਦੀ ਲੱਤ ਦੇ ਉੱਤੇ ਸੱਟ ਬਹੁਤ ਤਕੜੀ ਮਾਰਤੀ, ਲੱਤ ਤੋੜਤੀ।
ਸਹੀ ਗੱਲ, ਲੱਤ ਵੜ
ਚਾਰ ਮੁੰਡੇ, ਤਿੰਨ ਮੁੰਡੇ ਆ ਤੇ ਉਹਨਾਂ ਦੇ ਸਿਰਾਂ 'ਚ ਸੱਟਾਂ ਵੱਜੀਆਂ, ਤੀਹ ਤੀਹ ਟਾਂਕੇ ਆਏ ਉਹਨਾਂ ਦੇ ਸਿਰਾਂ 'ਚ। ਤੀਜੀ ਕਾਰਨ ਵੀ ਲੱਤ ਤੋੜਤੀ। ਮੇਰੀ ਨੂੰਹ ਪ੍ਰੈਗਨੈਂਟ ਹੈਗੀ ਆ, ਅੱਠਵਾਂ ਨੌਵਾਂ ਮਹੀਨਾ ਲੱਗਿਆ।
ਹੂੰ।
ਉਹਨੂੰ ਫੜ ਕੇ ਮੇਰੀ ਨੂੰਹ ਦੇ ਆ ਕੇ ਮਗਰ ਪਏ ਤੇ ਆਪਦੀ ਮੇਰੀ ਕੁਆਰੀ ਕੁੜੀ ਆ ਛੋਟੀ, ਉਹਨੂੰ ਬਚਾਉਣ ਦੀ ਕਾਰਨ ਇਹਨੇ ਆਪਦੇ ਲੀੜੇ ਪੜਾ ਲਏ। ਨਾ ਜਾਣੀਏ ਤੇ ਸੱਟ ਪੇਟ ਵੱਜ ਜਾਂਦੀ ਜਾਂ ਇਹਨੂੰ ਕੋਈ ਨੁਕਸਾਨ ਪਹੁੰਚ ਜਾਂਦਾ, ਉਹਦੇ ਜ਼ਿੰਮੇਦਾਰ ਉਹ ਹੀ ਸੀ ਬੱਬੀ।
ਜ਼ਿੰਮੇਦਾਰ ਉਸ ਬੱਬੀ।
ਇਹ ਬੱਚਾ ਉਹਨਾਂ ਨਾਲ ਤੁਹਾਡੀ ਨੂੰਹ ਦੇ?
ਅੱਠਵਾਂ ਮਹੀਨਾ ਲੱਗਿਆ।
ਹਾਂਜੀ, ਬੱਚਾ ਹੋਣ ਵਾਲਾ ਗਾ।
ਆ ਜਾ।
ਤੁਹਾਡੀ ਜਿਹੜੀ ਕੁਆਰੀ ਕੁੜੀ ਕੁਆਰੀ ਕੁੜੀ ਕਿਹੜੀ ਹੈ ਤੁਹਾਡੀ?
ਤੇ ਇਹਨੇ ਆਪਦੀ ਅਹ, ਨਨਾਣ ਨੂੰ ਬਚਾਉਣ ਦੀ ਕਾਰਨ
ਕੁਆਰੀ ਕੁੜੀ ਕਹਿੰਦੇ ਤੁਸੀਂ,
ਸ਼ਾਨੂ ਆ,
ਆਪਦੇ ਹੱਥ
ਘਰੇ ਆ ਜੀ ਉਹ
ਸ਼ਾਨੂ।
ਪੱਟੀ ਪਵਾਏ।
ਕੁਆਰੀ ਕੁੜੀ ਕਿਹੜੀ ਤੁਹਾਡੀ?
ਹੈਗੀ ਅਠਾਰਾਂ
ਕੁਆਰੀ ਕੁੜੀ ਘਰੇ ਆ ਜੀ,
ਅੱਛਾ, ਉਹ
ਘਰੇ ਅਸੀਂ ਨੇ।
ਛੋਟੀ ਹੈਗੀ।
ਉਹ ਉਹਨੂੰ ਪੈ ਗਏ ਸੀ ਬੰਦੇ?
ਹਾਂ, ਇਹ ਉਹਨੂੰ ਬਚਾਉਂਦੀ ਸੀਗੀ।
ਹਾਂਜੀ ਹਾਂਜੀ, ਉਹਨੂੰ ਪੈ ਗਏ, ਉਹਨੂੰ ਬਚਾਉਂਦੀ ਸੀਗੀ ਇਹ, ਉਹਨੂੰ ਬਚਾਉਂਦੀ ਬਚਾਉਂਦੀ ਜੇ ਇਹਦੇ ਥਾਂ ਥਾਂ ਤੇ ਵੱਜ ਜਾਂਦੀ ਜੀ।
ਹਾਂ, ਉਹ ਉਹਨੂੰ ਉਹਨੂੰ ਪੈਣ ਨਹੀਂ, ਉਹਨੂੰ ਪੈਣ ਦਾ ਕਾਰਨ ਕੀ ਸੀ?
ਉਹ ਕਹਿੰਦੇ ਸੀਗੇ
ਕਰਨ ਦਾ ਕੀ ਸੀ ਆਪਦੀ ਸਾਡੇ।
ਉਹ ਕੁੜੀ ਚੱਕਣੀ ਆ, ਉਹ ਕਹਿੰਦੇ
ਪੰਮੇ ਦੀ ਭੈਣ ਨੂੰ ਚੱਕ ਕੇ ਲੈ ਕੇ ਜਾਣਾ ਅਸੀਂ।
ਹਾਂ,
ਕਾਹ ਤੋਂ ਚੱਕ ਰਹੇ ਸੀ? ਕੋਈ ਗੱਲ?
ਪਤਾ ਨਹੀਂ ਕਿਉਂ ਚੱਕ ਰਹੇ ਸੀ ਜੀ।
ਵੀ ਲੜਾਈ ਦੀ।
ਤੁਹਾਡੀ ਭੈਣ ਹੈ?
ਨੀ ਮੇਰੀ ਕੁੜੀ
ਨਹੀਂ ਜੀ, ਮੇਰੀ ਤਾਂ ਨਨਾਣ ਹੈਗੀ,
ਤੁਹਾਡੀ ਨਨਾਣ ਹੈ,
ਆ, ਮੇਰੀ ਕੁੜੀ ਆ।
ਇਹਨਾਂ ਦੀ ਕੁੜੀ ਹੈਗੀ।
ਹਾਂ, ਇਹਦੀ ਆ ਰਹੀ
ਤੁਸੀਂ ਨੂੰਹ ਇਹਨਾਂ ਦੀ?
ਹਾਂਜੀ ਹਾਂਜੀ, ਮੈਂ ਇਹਨਾਂ ਦੀ ਭੈਣ ਦੀ ਨੂੰਹ ਹਾਂ ਜੀ।
ਨੂੰਹ ਮੇਰੀ।
ਜੀ ਜੀ।
ਇਹ ਵੀ ਨੌ ਆ ਤੇ ਵੀ ਨੌ।
ਭੈਣ ਜੀ, ਜਿਹੜੀ ਤੁਸੀਂ ਪ੍ਰਧਾਨਗੀ ਦੀ ਗੱਲ ਕਰਦੇ ਹੋ, ਕਾਹਦੀ ਪ੍ਰਧਾਨਗੀ ਦਾ ਰੌਲਾ ਸੀਗਾ?
ਕੋ ਸਾਡੇ ਘਰੇ ਹੈ ਨਹੀਂ ਸੀ। ਕੀ ਤਾਂ ਜੀ ਸਾਨੂੰ ਤਾਂ ਕੋਈ ਪਤਾ ਨਹੀਂ, ਸਾਨੂੰ ਤਾਂ ਬਾਅਦ ਚ ਪਤਾ ਲੱਗਿਆ।
ਉਹ ਕਹਿੰਦੇ ਵੀ ਅਸੀਂ ਰਾਜੀਨਾਮਾ ਕਰਦੇ ਆ, ਕੋਈ ਮੁੰਡਾ ਮੁੰਡੇ ਲੜਾਈ ਬਹਿਸ ਹੋਈ ਸੀਗੀ।
ਮੁੰਡਿਆਂ ਮੁੰਡਿਆਂ ਦੀ ਹੋਈ ਆ ਲੜਾਈ ਬਾਹਰ।
ਉਹ ਕਹਿੰਦੇ ਵੀ ਤੁਸੀਂ ਆਵੋ, ਆਪਾਂ ਰਾਜੀਨਾਮਾ ਕਰਦੇ ਆ।
ਹਾਂ, ਇਹਦੇ ਤੇ ਹੋਈ ਆ ਜੀ।
ਸਾਡੇ ਮੁੰਡੇ ਹੈਗੇ ਸੀ ਤਿੰਨ ਚਾਰ, ਤਿੰਨ ਮੁੰਡੇ ਸੀ ਸਾਡੇ, ਤੇ ਉਹ ਮੁੰਡੇ ਸੀ ਮੁਕਤਸਰ ਦੀ ਮੰਡੀਰ ਬੁਲਾਈ ਸੀ, ਉਹਨਾਂ ਦੇ ਮੁੰਡੇ ਹੈਗੇ ਸੀ ਪੂਰੇ ਵੀਹ ਪੱਚੀ ਜਾਣੇ।
ਹਾਂ, ਮੁਕਤਸਰ ਦੀ ਮੰਡੀਰ ਆ, ਇੱਥੋਂ ਦੇ ਬੰਦੇ ਆ ਅੱਧੇ।
ਗੱਡੀ ਭਰੀ ਸੀ ਸੰਦਾਂ ਦੀ। ਇੱਥੋਂ ਇਹ ਇਹਨਾਂ ਦੇ ਬਰੈਂਟ ਨਿਕਲੀ ਸਾਡੇ ਮੁੰਡਿਆਂ ਦੇ, ਤੇ ਉਹ ਆਏ ਸੀ ਤਰੀਕ ਤੇ। ਜਦੋਂ ਤਰੀਕ ਤੇ ਆਏ ਤੇ ਮੁੜ ਕੇ ਜਦੋਂ ਤਰੀਕ ਤੇ ਉਹ ਕਹਿੰਦੇ ਵੀ ਉਹ ਆਪਣਾ ਪ੍ਰਿੰਸ ਵਕੀਲ ਕਹਿੰਦਾ ਵੀ ਚੱਲ ਕੋਈ ਨਾ, ਕੁੜੀਆਂ ਸਾਡੀਆਂ ਬੁੜੀਆਂ ਕਹਿੰਦੇ ਵੀ ਆਪਾਂ ਸ਼ਾਮ ਸਵੇਰੇ ਪੇਸ਼ ਕਰਾ ਦਾਂਗੇ, ਪੇਸ਼ ਕਰਵਾ ਕੇ ਵੀ ਆਪਾਂ ਨੇ ਜ਼ਮਾਨਤਾਂ ਕਰਾ ਲਾਂਗੇ।
ਹਾਂ, ਜ਼ਮਾਨਤਾਂ ਕਰਾ ਲਾਂਗੇ।
ਤੇ ਉੱਥੋਂ ਅਸੀਂ ਸਾਰੇ ਕੋਰਟ ਤੋਂ ਕੋਰਟ ਦੇ ਵਿੱਚੋਂ ਬਾਹਰ ਆ ਗਏ।
ਆਹ ਲੜਾਈ ਦੀ ਕਾਰਨ ਹੋਈ ਆ।
ਕੋਰਟ ਚੋਂ ਬਾਹਰ ਆ ਕੇ ਬੁੜੀਆਂ ਤਰੀਕਾ ਭੁਗਤ ਕੇ ਆਪਦੇ ਘਰੇ ਆ ਗਈਆਂ। ਮੁੰਡਿਆਂ ਨੂੰ ਕਹਿੰਦੇ ਵੀ ਤੁਸੀਂ ਆਵੋ, ਆਪਾਂ ਰਾਜੀਨਾਮਾ ਕਰਦੇ ਹਾਂ ਡਿੰਗ ਡੋਂਗ 'ਚ। ਤੇ ਜਦੋਂ ਡਿੰਗ ਡੋਂਗ 'ਚ ਰਾਜੀ ਕਰਨ ਰਾਜੀਨਾਮਾ ਕਰਨਗੇ ਤੇ ਰੋਮਨ ਨੇ ਓਮ ਦੀਆਂ ਬਾਹਾਂ ਫੜ ਲਈਆਂ ਪਿੱਛੋਂ, ਤੇ ਮੁੰਡੇ ਨੇ ਕੱਚ ਦੇ ਗਲਾਸ ਮਾਰ ਕੇ ਉੱਥੇ ਹਮਲਾ ਕਰ ਲਿਆ। ਵੀਹ ਮੁੰਡੇ ਆ ਉੱਥੇ, ਵੀਹ ਮੁੰਡੇ ਦਾਰੂ ਸ਼ਰਾਬ ਪੀ ਜਾਂਦੇ। ਉਹਨਾਂ ਦੀਆਂ ਵੀਡੀਓ ਵੀ ਸਾਡੇ ਕੋਲ ਹੈਗੀਆਂ, ਅਸੀਂ ਤੁਹਾਨੂੰ ਜਦੋਂ ਵੀ ਤੁਸੀਂ ਕਹੋ ਅਸੀਂ ਸੈਂਡ ਕਰ ਸਕਦੇ ਹਾਂ। ਦਾਰੂ ਪੀਂਦਿਆਂ ਦੀਆਂ, ਡਿੰਗ ਡੋਂਗ ਦੇ ਵਿੱਚ ਬੈਠਿਆਂ ਦੀਆਂ।
ਸਾਡੇ ਘਰ ਭੰਨੀ ਜਾਂਦੇ ਹੈਗੇ, ਸਾਡਾ ਘਰ ਭੰਨਣ ਦੀ ਵੀ ਡਰ ਆ। ਬਾਰ-ਬਾਰ ਮੁੰਡੇ ਸਾਡੇ ਘਰਾਂ ਦੇ ਵਿੱਚ ਆਉਂਦੇ ਆ ਇੱਧਰ ਛੱਜਾਂ ਵਾਲੇ
ਪਹਿਲਾਂ ਮੇਰੇ ਬੰਦੇ
ਹੂੰ
ਮਹੱਲੇ ਦੇ ਵਿੱਚ,
ਦੀ ਬਾਂਹ ਵੱਢੀ ਇਹਨਾਂ ਨੇ ਬਿਨ ਕਸੂਰੋਂ।
ਹੂੰ ਹੂੰ।
ਬਾਜਾ ਚੌਂਕ ਤੇ। ਪਹਿਲਾਂ ਬਸੰਤ ਨਗਰ ਦੇ ਵਿੱਚ ਘਰ ਭੰਨਿਆ ਏ, ਮੇਰੇ ਚਾਚੇ ਕਾ ਇੱਧਰ ਭੰਨਤਾ। ਹੁਣ ਸਾਨੂੰ ਸਾਡੇ ਘਰ ਦਾ ਡਰ ਆ, ਸਾਨੂੰ ਇਨਸਾਫ ਮਿਲਿਆ ਜਾਵੇ।
ਤੁਹਾਡਾ ਘਰ ਹੈ ਕਿੱਥੇ?
ਸਾਨੂੰ ਇਨਸਾਫ ਭੋਲੀ ਦਾ
ਸਾਡੀਆਂ ਸਾਡਾ ਜੀ ਆਪਣੇ ਆਪਣੇ ਇੱਥੇ ਛੱਜਾਂ ਵਾਲੇ ਮਤਲਬ ਬਾਜਾ ਰੋਡ ਚੁੰਗੀ ਤੇ ਕਾਲੀਆਂ ਪੱਗਾਂ ਵਾਲੇ ਦੇ ਪਿਛਲੇ ਪਾਸੇ।
ਅੱਛਾ, ਉੱਥੇ ਸਾਡੇ ਘਰ ਦੇ ਮਹੱਲੇ 'ਚ ਤੁਹਾਡਾ?
ਭੋਲੀ ਕਬਾੜ ਦੀ ਦੁਕਾਨ। ਹਾਂ,
ਹਾਂਜੀ, ਪਹਿਲਾ ਘਰ ਸਾਡਾ ਜੀ, ਤੇ ਸਾਨੂੰ ਇਨਸਾਫ ਮਿਲਿਆ ਜਾਵੇ। ਸਾਨੂੰ ਡਰ ਹੈਗਾ ਵੀ ਸਾਡਾ ਘਰ ਭੰਨਣਗੇ, ਜਿੱਥੇ ਸਾਡੇ ਇੰਨੇ ਘਰ ਭੰਨ ਤੇ ਸਾਡਾ ਸਾਡੇ ਘਰ ਦਾ ਡਰ ਆ
ਉਧਰ ਸਾਡਾ ਘਰ ਭੰਨਾ ਏ ਸਾਰਾ,
ਹੁਣ ਮੇਰੀ ਇੱਕ ਰਿਕਵੈਸਟ,
ਸਾਨੂੰ। ਸਾਡੇ ਘਰ ਨੂੰ ਪੈਣ ਨੂੰ ਫਿਰਦੇ ਹੈਗੇ, ਭੰਨਣ ਨੂੰ ਫਿਰਦੇ ਹੈਗੇ ਸਾਡੇ ਘਰ ਦੇ ਵੀ ਤੁਰੇ ਫਿਰਦੇ ਹੈਗੇ ਵੀ ਉਹ ਇਸ ਬੇਟ ਦੇ ਵਿੱਚ ਆ ਵੀ ਕਦੋਂ ਸਾਨੂੰ ਮੌਕਾ ਮਿਲੇ, ਕਦੋਂ ਅਸੀਂ ਇਹਨਾਂ ਦਾ ਘਰ ਭੰਨੀਏ।
ਮੇਰਾ ਘਰ ਸਾਰਾ ਹੀ ਭੰਨਾ ਏ।
ਅਸੀਂ ਘਰੇ ਨਹੀਂ ਵੜ ਰਹੇ, ਅਸੀਂ ਆਪਦੇ ਬੱਚੇ ਲੈ ਲੈ ਕੇ ਗਲੀਆਂ 'ਚ ਫਿਰਦੇ ਹਾਂ, ਅਸੀਂ ਕਿੱਥੇ ਲੁੱਕ ਗਏ?
ਪੁਲਿਸ ਸਾਡੇ ਪੁਲਿਸ ਸਾਡੀ ਬਹੁਤ ਸੁਣਵਾਈ ਕਰ ਰਹੀ ਆ।
ਨਿੱਕੀਆਂ ਨਿੱਕੀਆਂ ਕੁੜੀਆਂ ਨੂੰ ਬਚਾਉਂਦੇ ਫਿਰਦੇ ਹਾਂ, ਅਸੀਂ ਕਿੱਥੋਂ ਵੀ ਕਿੱਥੇ ਜਾ ਕੇ ਆਪਦੀਆਂ ਕੁੜੀਆਂ ਨੂੰ ਲੁਕੋਈਏ?
ਅਠਾਰਾਂ ਅਠਾਰਾਂ ਸਾਲ ਦੀਆਂ, ਚਾਰ ਚਾਰ ਸਾਲ ਦੀਆਂ ਕੁੜੀਆਂ ਨੇ।
ਉਹ ਜਾਂ ਸਾਡੇ ਬੱਚਿਆਂ ਨੂੰ ਪੈ ਗਏ ਹੈਗੇ, ਉਹ ਬੱਚੇ ਨਹੀਂ ਦੇਖਦੇ ਪਏ। ਉਹਨਾਂ ਕੋਲੇ ਸੰਦ ਆ, ਉਹਨਾਂ ਕੋਲੇ ਕਿਰਪਾਨਾਂ ਆਈਆਂ, ਉਹਨਾਂ ਬਾਹਲੇ ਸੰਦ ਲਈ ਫਿਰਦੇ, ਗੱਡੀ ਭਰੀ ਫਿਰਦੇ ਆ ਉਹ।
ਨਹੀਂ ਉਹ ਤਾਂ ਦਿਖਾਓ ਵੀਡੀਓ ਘਰ ਦੀ, ਜਿਹੜਾ ਸਾਡਾ ਘਰ ਭੰਨਿਆ।
ਫਿਰ ਉਹਨਾਂ ਨਾਲ
ਹੂੰ ਪੁਲਿਸ ਪ੍ਰਸ਼ਾਸਨ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਉਹਨਾਂ ਨੇ ਬਹੁਤ ਸਾਰੀ ਹੇਤਰ,
ਸਾਡੀ ਕੱਲ ਪੁਲਿਸ ਵਾਲਿਆਂ ਨੇ ਸਾਨੂੰ ਬਚਾਇਆ, ਸਾਨੂੰ ਅੱਜ ਵੀ ਉਹਨਾਂ ਨੇ ਹੀ ਬਚਾਇਆ ਹੈਗਾ।
ਜੇ ਉਹ ਨਾ ਆਉਂਦੇ ਅੱਜ ਨਛੱਤਰ ਅੱਜ ਨਛੱਤਰ
ਪੁਲਿਸ ਨੇ ਬਚਾਇਆ?
ਹਾਂਜੀ।
ਮਾਰਿਆ ਜਾਂਦਾ। ਜੇ ਪੁਲਿਸ ਨਾ ਆਉਂਦੀ, ਜੇ ਪੁਲਿਸ ਨਾ ਹਮ ਸਾਡੀ ਮਦਦ ਕਰਦੀ, ਅੱਜ ਨਛੱਤਰ ਖਤਮ ਸੀ।
ਹੂੰ
ਨਛੱਤਰ ਦੀ ਲੱਤ ਵੜਤੀ ਇੱਕ ਪਹਿਲਾਂ। ਉਦੋਂ ਪਹਿਲਾਂ ਪੰਜ ਸਾਲ ਉਹ ਕੇਸ ਹਜੇ ਅਦਾਲਤ ਦੇ ਵਿੱਚ ਹੈਗਾ। ਮੇਰੇ ਬੰਦੇ ਦੀ ਮੇਛੀ ਦੀ ਬਾਂਹ ਵੱਢੀ ਆ, ਉਹ ਕੇਸ ਹਜੇ ਵੀ ਨਛੱਤਰ ਦੇ ਵੱਡਾ ਭਰਾ ਸੀਗਾ, ਉਹ ਛਡਵਾਉਂਦੇ ਦੀ ਇਹਨਾਂ ਨੇ ਉਹ ਮਾਰਿਆ ਸੀ ਖੰਡਾ, ਉਦੋਂ ਵੀ ਮੇਰੇ ਬੰਦੇ ਦੀ ਇਹਨਾਂ ਨੇ ਬਾਂਹ ਵੱਢੀ ਆ ਸਰ। ਉਹ ਕੇਸ ਅੱਜ ਵੀ ਅਦਾਲਤ ਦੇ ਵਿੱਚ ਚੱਲੀ ਜਾਂਦਾ। ਇਹ ਬੱਬੀ ਉੱਥੇ ਜਾਂਦਾ ਕੇਸ ਤੇ, ਕਿਸ ਉਹਦੇ ਤੇ ਤਰੀਕਾ ਤੇ ਜਾਂਦਾ, ਉਹ ਅੱਜ ਵੀ ਕੇਸ ਆ। ਅੱਜ ਉਹੀ ਲੜਾਈ ਪੰਜ ਸਾਲਾਂ ਬਾਅਦ ਫੇਰ ਚੱਲ ਪਈ। ਅੱਜ ਪੰਜ ਸਾਲਾਂ ਬਾਅਦ ਮੇਰੇ ਦਿਓਰ ਦੀ ਇਹਨਾਂ ਲੱਤ ਵੱਢਤੀ। ਸਾਡੇ ਨਾਲ ਦੁਸ਼ਮਣੀ ਕੀ ਹੈ? ਸਾਡਾ ਕਾਰਨ ਕੀ ਹੈ, ਦੱਸੋ? ਸਾਡੀਆਂ ਕੁੜੀਆਂ ਨੂੰ ਪੈ ਜਾਂਦੇ ਆ ਕੇ, ਸਾਡੇ ਘਰ-ਬਾਰ ਨੂੰ ਪੈ ਜਾਂਦੇ ਆ।
ਘਰ ਭੰਨ ਦਿੰਦੇ ਆ।
ਅਸੀਂ ਤਿੰਨ ਜੀਆਂ, ਦੋ ਨਛੱਤਰ ਹੋਣੀਆਂ, ਦੋ ਨਛੱਤਰ ਦੇ, ਇੱਕ ਨਛੱਤਰ ਦਾ ਬੇਟਾ, ਇੱਕ ਮੇਛੀ ਦਾ ਬੇਟਾ, ਤੇ ਅਸੀਂ ਚਾਰ ਜੀ, ਮੇਰੇ ਸਾਡੇ ਚਾਰ ਪਰਿਵਾਰ ਆ। ਸਾਡੇ ਚਾਰੇ ਪਰਿਵਾਰਾਂ ਨੂੰ ਖਾਮੀ ਕਰਤਾ ਇਹਨਾਂ ਨੇ। ਨਛੱਤਰ ਨੂੰ ਵੀ ਖਾਮੀ ਕਰਤਾ, ਮੇਛੀ ਨੂੰ ਵੀ ਖਾਮੀ ਕਰਤਾ, ਨਛੱਤਰ ਦੇ ਪੁੱਤਰ ਦੇ ਓਮ ਦੇ ਵੀ ਸਿਰ ਤੇ ਸੱਟ ਮਾਰੀ ਇਹਨਾਂ ਨੇ। ਸਾਡੀ ਕੀ ਦੁਸ਼ਮਣੀ ਇਹਨਾਂ ਨਾਲ? ਸਾਡੀ ਕੋਈ ਦੁਸ਼ਮਣੀ ਨਹੀਂ ਹੈਗੀ।
ਸਰ, ਅਸੀਂ ਤਾਂ ਸਾਰੇ ਇੱਧਰ ਸਾਡੇ ਦੂਸਰੇ ਘਰੇ ਸੀਗੇ, ਸਾਡੇ ਉਧਰ ਬਸੰਤ ਨਗਰ ਦੇ ਵਿੱਚ ਕੁੜੀਆਂ ਸੀਗੀਆਂ, ਕੁੜੀਆਂ ਨੂੰ ਜਾ ਕੇ ਮੁੰਡਿਆਂ ਨੇ ਹਮਲਾ ਕਰਤਾ।
ਹੂੰ ਹੂੰ
ਐ ਨਹੀਂ ਪਤਾ ਮੁੰਡੇ ਕਿਹੜੇ ਹੈਗੇ ਸਾਨੂੰ।
ਹੂੰ
ਰਾਹੁਲ ਸੀ
ਇਹਦੇ ਆਹ ਪ੍ਰੈਗਨੈਂਟ ਜਨਾਨੀ ਹੈਗੀ, ਇਹਨੂੰ ਜਾ ਕੇ ਜਦੋਂ ਪੁੱਛਿਆ ਵੀ ਤੇਰੇ ਘਰ ਵਾਲਾ ਕਿੱਥੇ ਹੈ, ਇਹ ਕਹਿੰਦੀ ਵੀ ਉਹ ਤਾਂ ਕੰਮਾਂ ਤੇ ਗਏ ਹੋਏ ਹੈਗੇ, ਹੈ
ਹੂੰ
ਵੀ ਹਸਪਤਾਲ 'ਚ।
ਨਹੀਂ ਘਰੇ, ਤੇ ਹਸਪਤਾਲ ਦੇ ਵਿੱਚ ਮੁੰਡਾ ਦਾਖਲ ਕੀਤੇ ਆ ਵੀ ਉਹ ਤਾਂ ਉੱਥੇ ਗਏ ਹੈਗੇ।
ਹਾਂ,
ਹੂੰ
ਠੀਕ ਹੈ, ਇਹਨੂੰ ਧੱਕਾ ਮਾਰਿਆ, ਕੁਵਾਰੀ ਕੁੜੀ ਕਣੀ ਭੱਜ ਕੇ ਵਗ ਗਏ।
ਹੂੰ
ਇਹ ਜਦੋਂ ਭੱਜ ਕੇ ਕੁਵਾਰੀ ਕੁੜੀ ਕਣੀ ਗਏ, ਇਹਨੇ ਇਹਦੇ ਥੱਪੜ ਮਾਰਿਆ, ਇਹਦੀ ਖਿੱਚਾ ਧੂਈ ਕੀਤੀ,
ਇਹਦੇ ਖਿੱਚਾ ਧੂਈ ਅੱਠਵਾਂ ਮਹੀਨਾ ਲੱਗਿਆ ਨੂੰ,
ਹੂੰ
ਇਹਦੇ ਕੱਪੜੇ ਪਾੜਤੇ ਉਹਨਾਂ ਨੇ।
ਇਹਦਾ ਅੱਠਵਾਂ,
ਹੂੰ
ਬਾਕੀ ਸਾਰੀ ਸਾਰਾ ਘਰ ਭੰਨਿਆ ਪਿਆ ਜੀ ਇਹਨਾਂ ਦਾ,
ਸਾਰਾ ਘਰ ਭੰਨ ਗਏ।
ਚਾਰ ਜੀਆਂ ਦੇ
ਇਹਦੇ ਚਾਚੇ ਦੀ ਲੱਤ ਵ
ਸਾਰਾ ਕੁਛ।
ਸੱਟਾਂ ਮਾਰੀਆਂ।
ਚਾਰ ਪੰਜ ਜਣਿਆਂ ਦੇ ਸੱਟਾਂ ਵੱਜੀਆਂ ਜੀ।
ਇਹਨਾਂ ਨੇ ਫੋਨ ਲਾਤਾ
ਇਹਦੇ ਚਾਚੇ ਦੀ
ਇਹਨਾਂ ਨੇ ਜਦੋਂ ਫੋਨ ਲਾਇਆ,
ਮੁੰਡੇ ਨੇ।
ਹੂੰ
ਪੰਮੇ ਨੂੰ ਕਹੀ ਜਾਂਦੇ ਵੀ ਪੰਮੇ ਨੇ ਸਾਰਾ ਕੁਝ ਕੀਤਾ, ਪੰਮਾ ਕੁੜੀਆਂ ਨੂੰ ਬਚਾਉਣ ਆਉਂਦਾ ਪਿਆ ਸੀਗਾ ਤੇ ਪੰਮੇ ਤੇ ਇਲਜ਼ਾਮ ਲੱਗੀ ਜਾਂਦਾ ਵੀ ਪੰਮੇ ਨੇ ਆਹ ਕੀਤਾ।
ਤੇ ਮੇਰੇ ਚਾ ਮੇਰੇ ਚਾਚੇ ਦੀ ਲੱਤ ਵੱਢੀ,
ਤੁਹਾਡੀ ਲੜਾਈ ਦਾ ਕਾਰਨ ਕੀ ਹੈ?
ਮੇਰੇ ਚਾਚੇ ਦੀ ਕੋਈ ਕਾਰਨ ਨਹੀਂ, ਮੇਰਾ ਚਾਚਾ ਸੁੱਤਾ ਪਿਆ ਸੀ ਘਰੇ ਸੁਬਾਹ ਜੀ,
ਕੋਈ ਕਾਰਨ ਨਹੀਂ ਹੈਗਾ, ਚਿੱਟਾ ਹੀ ਕਾਰਨ ਆ।
ਹੂੰ
ਵੀਹ ਪੱਚੀ ਜਣਿਆਂ ਨੇ ਉਦੋਂ ਉਹਦੇ ਤੇ ਹਮਲਾ ਕਰਤਾ ਗਾ,
ਹੂੰ
ਉਹਦੀ ਲੱਤ ਵੱਢ ਤੀ।
ਉਦੋਂ ਉਹਦੀ ਆ ਕੇ ਲੱਤ ਵੱਢੀ ਗਈ।
ਹੂੰ ਹੂੰ
ਬਾਕੀ ਥੋੜਾ ਇਹਨਾਂ ਨੂੰ ਵੀ
ਹਾਂਜੀ।
ਕੀ ਗੱਲ ਹੋਈ ਹੈ ਤੁਹਾਨੂੰ ਜਿਵੇਂ ਦੱਸ ਰਹੇ? ਇੱਕ ਮਿੰਟ, ਕੀ ਗੱਲ ਹੋਈ ਹੈ?
ਦੱਸ ਦੇ ਭੂਆ ਤੋਂ ਦੱਸ।
ਤੂੰ ਦੱਸ, ਤੂੰ ਦੱਸ ਤੇ ਕੁਛ ਨਹੀਂ,
ਨਹੀਂ।
ਹੋਰ ਦੱਸ ਦੇ, ਕੁਛ ਨਹੀਂ ਹੁੰਦਾ ਵੀ ਮੈਂ ਆਪਦੇ ਬੰਦੇ ਨੂੰ ਬੁਲਾਇਆ ਸੀ ਫੋਨ।
ਮੈਂ ਨਾ ਕੋਟਕਪੂਰੇ ਗਈ ਸੀ ਮੰਮੀ ਨਾਲ ਕੋਲੇ, ਮੈਂ ਦਵਾਈ ਦਵਾਉਣ ਉਹ ਲੈਣ ਗਈ
ਹੂੰ
ਨਹੀਂ ਆਏ ਆ,
ਸੀ
ਹੂੰ
ਹੁਣੇ ਆਏ।
ਤੇ ਉਹਨਾਂ ਨੇ ਮੈਨੂੰ ਪੁੱਛਣ ਲੱਗੇ ਕਿ ਉਹ ਤੁਹਾਡੇ ਘਰ ਦੇ ਕਿੱਥੇ? ਮੈਂ ਕਿਹਾ ਹੈ ਨਹੀਂ, ਤਾਂ ਹਸਪਤਾਲ ਗਏ ਫਰੀਦਕੋਟ।
ਹੂੰ
ਤੇ ਉਹ ਕਹਿੰਦੇ ਤੁ- ਸਾਡੇ ਡੰਡਾ ਸੰਦ ਸੁੰਦ ਲੈ ਕੇ ਅੰਦਰ ਵੜ ਗਏ ਗੇ।
ਹੂੰ
ਸਾਰਾ ਘਰ ਭੰਨਤਾ
ਤੇ ਘਰ ਬੰਦ ਤਾਂ ਮੈਂ ਆਪਦੇ ਨਨਾਣ ਨੂੰ ਬਚਾਉਣ ਜਾ ਰਹੀ ਸੀ, ਅੰਦਰ ਉਹ ਇਕੱਲੀ ਸੀ, ਉਹ ਰੋਈ ਜਾ ਰਹੀ ਸੀ।
ਸਾਰਾ ਘਰ ਭੰਨ।
ਮੈਂ ਉਹਨੂੰ ਫੜਨ, ਮੈਨੂੰ ਵੀ ਧੱਕਾ ਮਾਰ ਕੇ ਉਹਨਾਂ ਨੇ ਪਰੇ ਸਿੱਟਿਆ ਹੈਗਾ।
ਹੂੰ ਤੁਹਾਡੇ ਕੱਪੜੇ
ਤੇ ਆਹ ਸੱਟ
ਤੇ ਆਹ ਮੇਰੇ ਕੱਪੜੇ ਮੈਨੂੰ ਖਿੱਚਿਆ ਤੂੰ ਇਹ ਕਰਨ ਲੱਗੇ ਵੀ ਤੂੰ
ਪਾੜਤੇ?
ਸੱਟ ਵੀ ਵੱਜੀ ਇਹਦੇ।
ਸਾਈਡ ਤੋਂ, ਮੇਰੇ ਨਨਾਣ ਨੂੰ ਉਹ ਘੇਰੀ ਬੈਠੀ ਸੀ ਅੰਦਰੋਂ।
ਹੂੰ ਹੂੰ
ਤੇ ਵੀ ਇਹਦੇ
ਸਾਰੀ ਕੁੜੀ ਆ ਮੇਰੀ।
ਹੂੰ
ਇਹਨੇ ਲਾਤਾ
ਤੇ ਮੇਰੇ ਸਹੁਰਾ ਮੇਰਾ ਸਹੁਰਾ ਅਟੈਕ ਦਾ ਮਰੀਜ਼ ਹੈਗੇ ਆ।
ਪੰਮੇ ਦੀ ਮਾਮੇ ਦੀ ਪੰਮੇ ਦੀ ਮਾਮੇ ਦੀ ਜਮਾ ਉਹਨਾਂ ਨੇ ਲੱਤ ਵੱਢਤੀ।
ਹੂੰ ਹੂੰ
ਬਸ।
ਪੰਮੇ ਨੂੰ ਫੋਨ ਲਾਤਾ,
ਇਹਨਾਂ ਨੇ ਤੇ ਪੰਮੇ ਨੇ ਹੁਣ ਤੱਤੇ ਘਾਹ ਆਣਾ ਹੀ ਸੀ, ਉਹਨੇ ਆਣਾ ਹੀ ਸੀ ਤੱਤੇ ਘਾਹ।
ਹੂੰ ਨਾਲ ਆਓ। ਹੂੰ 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 ਅੱਛਾ।
ਉਹ ਇਹ ਕਹਿੰਦੇ ਵੀ
ਹੂੰ
ਤੇ ਉਹ ਤੇ ਹੁਣ ਇਲਜ਼ਾਮ ਲੱਗੀ ਜਾਂਦੇ, ਉਹ ਐਂ ਕਹੀ ਜਾਂਦੇ ਆ ਜਿਹੜੇ ਮੁੰਡੇ ਤੋੜ
ਤੁਸੀਂ ਰੋਵਣ ਨੂੰ ਕਿਉਂ ਫੜਾਇਆ
ਚਾਰ ਜੀਆਂ ਦੇ ਸਾਡੇ ਸੱਟਾਂ
ਤੋੜ ਭੰਨ ਕਰਕੇ ਗਏ ਵੀ ਤੁਸੀਂ ਰੋਵਨ ਨੂੰ ਕਿਉਂ ਚੁਕਾਇਆ, ਤੁਸੀਂ ਰੋਵਨ ਕਾਰਨ ਚਿੱਟਾ ਚਿੱਟਾ ਅਸੀਂ ਵੇਚਦੇ ਨਹੀਂ, ਨਾ ਅਸੀਂ ਵੇਚੀਏ, ਚਾਹੇ ਸਾਡੇ ਚੋਂ ਕੋਈ ਮਰ ਜੇ, ਚਿੱਟਾ ਨਹੀਂ ਵੇਚ।
ਹੂੰ ਹੂੰ
ਤੁਹਾਡੀ ਮੇਨ ਮੇਨ ਲੜਾਈ ਦਾ ਕਾਰਨ ਕੀ ਹੈ?
ਮੇਨ ਲੜਾਈ ਦਾ ਕਾਰਨ ਚਿੱਟਾ।
ਇਹ ਚਿੱਟਾ?
ਹੂੰ
ਹੂੰ
ਅਸੀਂ ਜਦੋਂ
ਕੱਲ ਅੱਧਾ ਕਿੱਲੋ ਚਿੱਟਾ ਆਇਆ,
ਹੂੰ
ਹੂੰ
ਕੱਲ ਅੱਧਾ ਕਿੱਲੋ ਚਿੱਟਾ ਆਇਆ। ਕੋਈ ਮੁੰਡਾ ਪ੍ਰਧਾਨ ਪ੍ਰਧੂਨ ਬਣਿਆ, ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ।
ਹੂੰ
ਤੇ ਇਹ ਉੱਥੇ ਗੱਲਬਾਤ ਹੋਈ, ਸਾਡੇ ਮੁੰਡੇ ਦੋ ਜਾਣੇ ਸੀ, ਸਾਡੇ ਮੁੰਡੇ
ਸਿੰਘ ਸਗੀਲ ਡੋਨ ਜੀ ਚ।
ਹੂੰ
ਡਿੰਗ ਡੋਂਗ ਚ ਦੋ ਜਾਣੇ ਸੀ। ਇਹ ਮੁੰਡਾ ਰੋਵਣ ਕਹਿੰਦਾ ਵੀ ਤੁਸੀਂ ਕੰਮ ਕਰੋ ਚਿੱਟੇ ਦਾ, ਵੀ ਮੈਂ ਦਊਂਗਾ ਚਿੱਟਾ।
ਹੂੰ।
ਹੂੰ
ਅੱਧਾ ਕਿੱਲੋ ਆਇਆ, ਉਹ ਬੰਦਾ ਫੜਿਆ ਵੀ ਹੋਇਆ, ਮੰਨ ਵੀ ਗਿਆ ਉਹ ਬੰਦਾ,
ਹੂੰ ਹੂੰ
ਤੇ ਉਹ ਅਸੀਂ ਚਿੱਟਾ ਅਸੀਂ ਫੜਵਾਇਆ ਉਹਦਾ।
ਹੂੰ ਹੂੰ
ਤੇ ਹੁਣ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ।
ਹੂੰ।